ਨਾਨਕ ਹਰ ਭਜਨ ਬਿਨਾ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਜਾਣਨਾ ਬਹੁਤ ਜ਼ਰੂਰੀ ਆ ਕਿ ਸਿੱਖ ਧਰਮ ਰਜਿਸਟਰਡ ਕਿਉਂ ਕਰਵਾਉਣਾ ਪੈਣਾ ਸਾਨੂੰ, ਕੀ ਇਹਦੇ ਕੀ ਕੀ ਸਾਨੂੰ ਇਹਦੇ ਫਾਇਦੇ ਹੋਣਗੇ। ਅੱਜ ਤੋਂ ਤਕਰੀਬਨ 6 ਸਾਲ ਪਹਿਲਾਂ ਸਾਨੂੰ ਸਾਰੇ ਏਅਰਪੋਰਟਾਂ ਦੇ ਉੱਤੇ ਸਾਡੀ ਦਸਤਾਰ ਉਤਰਨੀ ਸ਼ੁਰੂ ਹੋ ਗਈ ਸੀ ਭਾਈ ਅਮਰੀਕ ਸਿੰਘ ਜੀ।
ਜੀ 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 ਜੀ
ਮੇਰੇ ਵੀਰ barcelona ਤੋਂ ਆਏ ਤੇ ਨਾਲ ਮੇਰੀ ਵੀ ਸੇਵਾ ਲੱਗੀ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਤੇ ਅਸੀਂ ਮੈਡਰਿਡ ਬੈਠ ਕੇ ਗੌਰਮੈਂਟ ਦੇ ਨਾਲ ਮੀਟਿੰਗ ਕੀਤੀ ਤੇ ਉਹ ਇੰਨੇ ਚੰਗੇ ਸੀ ਮਿਨਿਸਟਰੀ ਵਾਲੇ, ਉਹਨਾਂ ਨੂੰ ਅਸੀਂ ਆਪਣੇ ਧਰਮ ਬਾਰੇ ਦੱਸਿਆ ਗਿਆ।
ਜੀ ਜੀ ਜੀ। ਪੰਜਾਬ ਤੋਂ spain ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਭ ਤੋਂ ਪਹਿਲਾਂ welcome ਕਰਦੇ ਹਾਂ। ਅੱਜ ਪਹੁੰਚੇ ਹਾਂ ਅਸੀਂ ਗੁਰਦੁਆਰਾ ਸਿੱਖ ਸੰਗਤ ਵੈਲੈਂਸੀਆ spain, ਜਿੱਥੇ ਦੀ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਵੱਡੇ ਉਪਰਾਲੇ ਕੀਤੇ ਨੇ, ਜਿੱਥੇ ਗੁਰੂ ਘਰ ਦੀ ਇਮਾਰਤ ਬਣਾਉਣ ਵਿੱਚ ਸਫਲ ਹੋ ਰਹੇ ਨੇ, ਨਾਲ ਗੁਰੂ ਘਰ ਦੀ ਇਮਾਰਤ ਨੂੰ ਵੱਡਾ ਕੀਤਾ ਜਾ ਰਿਹਾ, ਅਜਾਇਬ ਘਰ ਬਣਾਇਆ ਜਾ ਰਿਹਾ, ਜਿੱਥੇ ਬੱਚਿਆਂ ਨੂੰ ਸਿਖਲਾਈ ਦੇਣ ਵਾਸਤੇ ਸਕੂਲ ਦੀ ਤਿਆਰੀ ਕੀਤੀ ਜਾ ਰਹੀ ਆ, ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਜਾਣਗੇ, ਜਿਸ ਇਮਾਰਤ ਨੂੰ ਡਬਲ ਕੀਤਾ ਜਾਵੇਗਾ। ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਮਾਰਤ ਵੀ ਦਿਖਾਵਾਂਗੇ, ਤੁਹਾਨੂੰ ਇੱਥੇ ਦੀ ਪ੍ਰਬੰਧਕ ਕਮੇਟੀ ਦੇ ਨਾਲ ਵੀ ਮੁਲਾਕਾਤ ਕਰਵਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਤੇ ਇਹ ਦੱਸ ਦਈਏ, ਇਹ ਪ੍ਰਬੰਧਕ ਕਮੇਟੀ ਦੇ ਉਹ ਮੈਂਬਰ ਨੇ ਜਿਨ੍ਹਾਂ ਨੂੰ spain ਦੇ ਵਿੱਚ ਬਹੁਤ ਸਮਾਂ ਹੋ ਗਿਆ, ਜਿਨ੍ਹਾਂ ਨੇ ਵਲੈਂਸੀਆ ਦੇ ਵਿੱਚ ਪਹਿਲੀ ਵਾਰੀ ਗੁਰੂ ਘਰ ਬਣਾਉਣ ਦੇ ਵਿੱਚ ਬਹੁਤ ਵੱਡਾ ਉਪਰਾਲਾ ਕੀਤਾ ਸੀ, ਜਿਨ੍ਹਾਂ ਨੇ ਬਹੁਤ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਘਰ ਦੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਉਹ ਸੇਵਾ ਮਿਲੀ ਤੇ ਇਹਨਾਂ ਨੇ ਉਹ ਸੇਵਾ ਨਿਭਾਈ। ਅੱਜ ਵੀ ਇਹ ਪ੍ਰਬੰਧਕ ਸੇਵਾ ਕਰ ਰਹੇ ਨੇ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲਾਭ ਸਿੰਘ ਜੀ ਪਹਿਲਾਂ ਤਾਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਭਾਈ ਅਮਰੀਕ ਸਿੰਘ ਜੀ। ਜਿਸ ਤਰ੍ਹਾਂ ਆਪ ਜੀ ਨੇ ਗੱਲ ਕੀਤੀ ਹੈ ਕਿ ਸੇਵਾ ਨਿਭਾ ਰਹੇ ਹਾਂ, ਕਿਉਂਕਿ ਸਮੇਂ ਦੇ ਅਨੁਸਾਰ ਸਾਨੂੰ ਬਦਲਣਾ ਪੈ ਰਿਹਾ ਹੈ।
ਜੀ ਜੀ ਜੀ
ਜਦੋਂ ਅਸੀਂ 2000 ਦੇ ਵਿੱਚ ਇੱਥੇ ਆਏ ਸੀ ਤਾਂ ਉਸ ਟਾਈਮ ਤਕਰੀਬਨ ਥੋੜ੍ਹੇ ਜਿਹੇ ਇਨਸਾਨ ਸਨ, 4 ਜਾਂ 5 ਜਾਂ 10 ਬੰਦੇ ਹੋਣਗੇ ਤੇ ਬੀਬੀਆਂ ਵਿੱਚੋਂ ਕੋਈ ਵੀ ਨਹੀਂ ਸੀ ਉਸ ਟਾਈਮ, ਪਰਿਵਾਰ ਨਹੀਂ ਸੀ ਹੈਗੇ, ਸਿਰਫ ਬੰਦੇ ਸੀਗੇ।
ਜੀ
ਤੇ 2002 ਦੇ ਵਿੱਚ, 3 ਦੇ ਵਿੱਚ ਇੱਥੇ ਬੰਦੇ ਵਧਣੇ ਸ਼ੁਰੂ ਹੋ ਗਏ, ਗਿਣਤੀ ਵਧੀ ਸਾਡੀ, ਤਕਰੀਬਨ 30-40 ਤੱਕ ਸਾਡੀ ਗਿਣਤੀ ਹੋ ਗਈ 2004 ਦੇ ਵਿੱਚ।
ਜੀ
ਉਸ ਟਾਈਮ ਉਪਰਾਲਾ ਕੀਤਾ ਗਿਆ, ਇੱਕ ਮੀਟਿੰਗ ਕੀਤੀ ਗਈ ਕਾਇਆ ਕੁੱਬਾ ਦੇ ਵਿੱਚ। ਅੱਜ ਵੀ ਮੈਨੂੰ ਚੇਤੇ ਹੈ, ਭਾਈ ਗੋਨਾ ਜੀ ਨੇ ਵੱਡੀ ਸੇਵਾ ਕੀਤੀ ਸੀ ਉਹਦੇ ਵਿੱਚ, ਕੋਕਾ ਕੋਲਾ ਲਿਆਉਣ ਦੀ, ਮਠਿਆਈ ਲਿਆਉਣ ਦੀ, ਤੇ ਜੋ ਅਸੀਂ ਸਭ ਤੋਂ ਪਹਿਲਾਂ gurdwara sahib ਉਸਾਰਨ ਤੋਂ ਪਹਿਲਾਂ ਮੀਟਿੰਗ ਕੀਤੀ ਸੀ ਉੱਥੇ, ਉਹ ਸਾਰੇ ਸਿੱਖ ਉੱਥੇ ਇਕੱਠੇ ਹੋਏ ਜੋ ਵਲੈਂਸੀਆ ਵਿੱਚ ਰਹਿੰਦੇ ਸੀ, 30-40 ਪਰਿਵਾਰ ਸਨ, 30-40 ਸਰੀਰ ਸਨ ਸਾਰੇ, ਤੇ ਜੋ ਬੀਬੀਆਂ ਸਨ ਉਹ ਤਾਂ ਸਿਰਫ 3 ਹੀ ਸਨ ਉਸ ਟਾਈਮ, ਤੇ ਸਿਰਫ ਬੰਦੇ ਹੀ ਸਨ।
ਜੀ। ਹੂੰ ਜੀ।
ਪਰ ਉਸ ਟਾਈਮ ਅਬਨਿੰਦਰ ਬੁਰਖਾ ਸੋਤ ਛੋਟੀ ਜਗ੍ਹਾ ਵੇਖ ਕੇ ਅਸੀਂ ਕਿਰਾਏ 'ਤੇ ਲੈ ਕੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ। ਉਸ ਟਾਈਮ ਚਲੋ ਫੈਮਲੀਆਂ ਵਧਣੀਆਂ ਸ਼ੁਰੂ ਹੋ ਗਈਆਂ, ਮੈਂਬਰ ਆਉਣੇ ਸ਼ੁਰੂ ਹੋ ਗਏ ਇੰਡੀਆ 'ਤੇ, ਹੋਰ ਵੀ ਬੰਦੇ ਆਉਣੇ ਸ਼ੁਰੂ ਹੋ ਗਏ, ਗਿਣਤੀ ਵੱਧਦੀ ਗਈ, ਉਹ ਸਾਡੀ ਕੋਲ ਜਗ੍ਹਾ ਘੱਟ ਗਈ। ਤੇ ਫਿਰ ਸਾਰਿਆਂ ਨੇ ਉਪਰਾਲਾ ਕੀਤਾ ਕਿ ਹੁਣ ਜਗ੍ਹਾ ਕਿਰਾਏ ਪਰ ਨਹੀਂ, ਸਾਡੇ ਕੋਲ ਜਗ੍ਹਾ ਥੋੜ੍ਹੀ ਪੈ ਗਈ, ਚਲੋ ਆਪਾਂ ਕੋਈ ਜਗ੍ਹਾ ਮੁੱਲ ਵੇਖੀਏ। ਤੋ ਸੰਗਤਾਂ ਦੇ ਸਹਿਯੋਗ ਦੇ ਨਾਲ ਉਸ ਟਾਈਮ ਸਾਡੇ ਕੋਲ ਤਕਰੀਬਨ 100 ਜਾਂ 200 ਦੇ ਕਰੀਬ ਇਹ ਜੋ ਸੰਗਤਾਂ ਸਨ ਇੱਥੇ ਪਹੁੰਚੀਆਂ ਸਨ। ਜਦੋਂ ਅਸੀਂ ਅਵਨਿੰਦਾ ਅਰਮਾਨੋ ਮਚਾਦੋ 55 ਨੰਬਰ ਦੇ ਵਿੱਚ, ਜੋ ਅੱਜ ਪੁਰਾਣਾ ਗੁਰਦੁਆਰਾ ਸਾਹਿਬ ਕਹਿੰਦੇ ਆ, ਉਹ ਫਿਰ ਅਸੀਂ ਜਗ੍ਹਾ ਖਰੀਦੀ ਜਾ ਕੇ।
ਹੂੰ ਹੂੰ
ਉਹ ਜਗ੍ਹਾ ਖਰੀਦ ਕੇ ਉੱਥੇ ਸਾਰਾ ਦਾ ਤਕਰੀਬਨ ਸਾਨੂੰ 3 ਮਹੀਨੇ ਜੋ ਕੰਸਟਰਕਸ਼ਨ ਦਾ ਕੰਮ ਹੈ ਅਸੀਂ ਆਪਣੇ ਹੱਥੀਂ ਕੀਤਾ।
ਜੀ
ਸਾਰੇ ਮੇਰੇ ਵੀਰ ਜੋ ਅੱਜ ਪ੍ਰਬੰਧਕ ਚਲਾ ਰਹੇ ਹਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰਿਆਂ ਨੇ ਪ੍ਰਬੰਧ ਕੀਤਾ। ਉੱਥੇ ਅਸੀਂ ਲੋਨ ਥੋੜ੍ਹਾ ਜਿਹਾ ਲਿੱਤਾ, ਉਹ ਲੋਨ ਵਿੱਚ ਵੀ ਸਾਰਿਆਂ ਨੇ ਅਸੀਂ ਆਪਣੀਆਂ ਗਰੰਟੀਆਂ ਦੇ ਕੇ 13 ਦੇ 13 ਮੈਂਬਰਾਂ ਨੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਖਰੀਦੀ।
ਜੀ
ਚਲੋ ਅੱਜ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਗੁਰਦੁਆਰਾ ਸਾਹਿਬ ਸਾਡਾ ਫ੍ਰੀ ਹੋ ਗਿਆ ਅਤੇ ਅਸੀਂ ਫਿਰ ਇਹ ਉਪਰਾਲਾ ਕਰਕੇ ਇੱਕ ਅਗਲਾ ਗੁਰਦੁਆਰਾ ਸਾਹਿਬ ਜੋ ਤਿਆਰ ਕੀਤਾ ਗਿਆ।
ਜੀ। ਸੰਗਤਾਂ ਵੱਧ ਗਈਆਂ, ਪਰਿਵਾਰ ਵੱਧ ਗਈ।
ਸੰਗਤਾਂ ਵੱਧ ਗਈਆਂ, ਪਰਿਵਾਰ ਵੱਧ ਗਏ।
ਮੈਂ ਤੁਹਾਡੇ ਵਿਚਾਰ ਸੁਣੇ ਸੀ, ਤੁਸੀਂ ਦੱਸਿਆ ਸੀ ਕਿ ਇੱਥੇ ਕੁਝ ਪਰਿਵਾਰ ਸੀ ਹਰਿਆਣੇ ਦੇ, ਕਿ ਦੋ ਕੁ ਪਰਿਵਾਰ ਸੀ, ਉਹ ਵੀ ਪਾਸਪੋਰਟ ਲੈ ਕੇ ਇੱਥੋਂ ਚਲੇ ਗਏ।
ਹਾਂਜੀ, ਇਹ 2004 ਤੋਂ ਪਹਿਲਾਂ ਦੀ ਗੱਲ ਹੈ ਜੀ।
ਜੀ
ਜਦੋਂ ਅਸੀਂ 2001 2002 ਵਿੱਚ ਇੱਥੇ ਆਏ ਸੀ ਤਾਂ ਉਦੋਂ ਸਿਰਫ 3 ਹੀ ਪਰਿਵਾਰ ਸਨ ਹਰਿਆਣੇ ਦੇ।
ਜੀ
ਉਸ ਟਾਈਮ ਉਹਨਾਂ ਨੇ ਇੱਥੇ ਮੈਰਿਜਾਂ ਕਰਵਾਈਆਂ ਸੀ, ਜਾਂ ਜਰਮਨ ਤੋਂ ਆਏ ਸੀ ਜਾਂ ਬਾਹਰੋਂ ਆਏ ਸੀ, ਉਹੀ ਪਰਿਵਾਰ ਰਹਿੰਦੇ ਸੀ। ਅਸੀਂ ਸਭ ਤੋਂ ਪਹਿਲਾਂ ਫਿਰ ਉਹਨਾਂ ਕੋਲ ਆਏ ਇੱਥੇ। ਉਹਨਾਂ ਨੇ ਜਦੋਂ ਨੈਸ਼ਨਲਿਟੀ ਮਿਲ ਗਈ ਤੇ ਉਹ ਆਪਣਾ ਕੋਈ ਜਰਮਨ ਤੁਰ ਗਿਆ, ਕੋਈ ਇੰਗਲੈਂਡ ਤੁਰ ਗਿਆ ਅਤੇ ਸੰਗਤਾਂ ਬਾਹਰ ਤੁਰ ਗਈਆਂ ਉਹ, ਫਿਰ ਅਸੀਂ ਹੀ ਰਹਿ ਗਏ ਬਾਅਦ ਵਿੱਚ ਇੱਥੇ।
ਲਾਭ ਸਿੰਘ ਜੀ, ਕਹਿਣ ਦਾ ਭਾਵ ਇਹ ਆ ਕਿ ਸੰਗਤਾਂ ਵੱਧ ਗਈਆਂ, ਏਰੀਆ ਵੱਧ ਗਿਆ ਤੇ ਗੁਰੂ ਘਰ ਦੇ ਡਿਵੈਲਪਮੈਂਟ ਹੋਣੇ ਸ਼ੁਰੂ ਹੋ ਗਏ।
ਹਾਂਜੀ, ਏਰੀਆ ਵੱਧ ਗਿਆ ਜੀ ਔਰ ਟਾਈਮ ਦੇ ਅਨੁਸਾਰ। ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੁਸੀਂ ਉਪਰਾਲਾ ਕਰ ਰਹੇ ਹੋ, ਹੋਰ ਵੀ ਇਹਨੂੰ ਵੱਡਾ ਬਣਾ ਰਹੇ ਹੋ।
ਦੇਖੋ, ਅੱਜ ਸਾਨੂੰ ਜ਼ਰੂਰਤ ਹੈ ਚੀਜ਼ ਦੀ ਜੀ।
ਤੇ
ਸਾਡੇ ਕੋਲ ਅਸੀਂ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ ਸੀ, ਅੱਜ 5 ਸਾਲ ਹੋ ਗਏ ਜੀ, 5 ਕੁ ਸਾਲ ਸਾਨੂੰ ਹੋ ਗਏ ਗੁਰਦੁਆਰਾ ਸਾਹਿਬ ਤਿਆਰ ਕੀਤਿਆਂ ਨੂੰ।
ਅਸੀਂ ਜੀ ਜੀ ਜੀ
ਆਪਣੀ ਜਗ੍ਹਾ ਮੁੱਲ ਲੈ ਕੇ ਫਿਰ ਸਾਰਾ ਤਿਆਰ ਕਰਕੇ ਕਿੰਨਾ ਸੁੰਦਰ ਤੁਸੀਂ ਦੇਖ ਰਹੇ ਆ। ਇਹ ਸਾਰਾ ਸੇਵਾਦਾਰਾਂ ਨੇ, ਸਾਰੀ ਸੰਗਤ ਨੇ ਰਲ ਕੇ ਹੱਥੀਂ ਸੇਵਾ ਕੀਤੀ ਹੈ। ਅੱਜ ਸਾਨੂੰ ਜ਼ਰੂਰਤ ਪੈ ਰਹੀ ਹੈ ਕਿਉਂਕਿ ਸਾਡੇ ਕੋਲ ਜਗ੍ਹਾ ਘੱਟ ਗਈ ਹੈ ਵੀ।
ਜੀ।
ਜੋ ਜੋ ਸਮਾਂ ਵਧੀ ਜਾ ਰਿਹਾ, ਕਿਉਂਕਿ ਸਾਨੂੰ ਹੋ ਸਕਦਾ ਅਸੀਂ ਡਬਲ ਕਰਦੇ ਹਾਂ। ਅੱਜ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਆ, ਫਿਰ ਲੰਗਰ ਛਕਾਉਣ ਨੂੰ ਜਗ੍ਹਾ ਨਹੀਂ ਬਚਦੀ।
ਜਿੱਥੇ ਸੰਗਤ ਬਹੁਤ ਹੋ ਜਾਂਦੀ ਆ। ਹਾਂਜੀ। ਇੱਕ ਵਲਾਂਸੀਆ ਇੱਕ ਉਹ ਸ਼ਹਿਰ ਆ ਜਿੱਥੇ ਖੇਤੀਬਾੜੀ ਦਾ ਕੰਮ ਬਹੁਤ ਆ, ਜਿੱਥੇ ਹਰ ਇੱਕ ਇਮੀਗ੍ਰੇਸ਼ਨ ਵਾਲਾ ਬੰਦਾ ਆਉਂਦਾ ਆ, ਜਿੱਥੇ ਕੱਚਾ ਵੀ ਆਉਂਦਾ ਆ ਉਹਨੂੰ ਵੀ ਕੰਮ ਮਿਲਦਾ ਆ, ਜਿੱਥੇ ਹਰ ਇੱਕ ਬੰਦਾ ਇੱਥੇ ਆ ਕੇ ਕੰਮ ਲੱਭਦਾ ਆ।
ਬਹੁਤ ਜ਼ਿਆਦਾ ਕੰਮ ਹੈ ਜੀ। ਹਾਂਜੀ ਹਾਂਜੀ।
ਬਹੁਤ ਸਾਰੀ ਦੁਨੀਆ ਜਦੋਂ ਵੀ ਪੁੱਛੀਦਾ ਕਿੱਥੇ ਚੱਲੇ ਹੋ, ਵਲਾਂਸੀਆ ਚੱਲੇ। ਕੀ ਕਰਨ ਚੱਲੇ ਆ? ਸੰਤਰੇ ਤੋੜਨ ਚੱਲੇ।
ਸੰਤਰੇ ਤੋੜਨ ਚੱਲੇ ਆ ਖੇਤੀ।
ਬਹੁਤ ਸਾਰਾ ਕੰਮ ਹੈ।
ਹਾਂਜੀ
ਪੁਰਤਗਾਲ ਤੋਂ ਬਹੁਤ ਸਾਰੇ ਵੀਰ ਆ ਰਹੇ ਨੇ, ਜਿਵੇਂ ਪੁਰਤਗਾਲ ਦੇ ਵਿੱਚ ਇਮੀਗ੍ਰੇਸ਼ਨ ਬੰਦ ਹੋ ਚੁੱਕੀ ਆ, ਲੋਕ ਇੱਥੇ ਆ ਰਹੇ।
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਲੋਕ ਆਏ ਜੀ ਇੱਥੋਂ ਹੁਣ,
ਬਾਕੀ ਤੁਸੀਂ ਲੋਕਾਂ ਦੀ ਮਦਦ ਵੀ ਕਰਦੇ ਹੋ ਲਾਭ ਸਿੰਘ ਜੀ, ਜਿੱਥੇ ਲੋਕਾਂ ਨੂੰ ਪਾਸਪੋਰਟ ਦੀ ਪ੍ਰੋਬਲਮ ਆਉਂਦੀ ਸੀ ਤੁਸੀਂ ਉਹਦੇ ਵਿੱਚ ਵੀ ਮਦਦ ਕੀਤੀ ਆ।
ਬਹੁਤ ਜ਼ਿਆਦਾ ਜੀ।
ਲੋਕਾਂ ਨੂੰ ਡਾਕੂਮੈਂਟ 'ਚ ਪ੍ਰੋਬਲਮ ਆਉਂਦੀ ਉੱਥੇ ਵੀ ਮਦਦ ਕੀਤੀ ਆ। ਲੋਕਾਂ ਨੂੰ ਸ੍ਰੀ ਸਾਹਿਬ ਦੀ ਪ੍ਰੋਬਲਮ ਆਈ ਉੱਥੇ ਵੀ ਮਦਦ ਕੀਤੀ ਆ। ਤੁਸੀਂ ਜਿੱਥੇ ਡਾਕੂਮੈਂਟ ਦੇ ਉੱਤੇ ਸਰਦਾਰ ਦੀ ਫੋਟੋ ਲੱਗਦੀ ਸੀ ਜਿੱਥੇ, ਉੱਥੇ ਵੀ ਮਦਦ ਕੀਤੀ ਆ।
ਹਾਂਜੀ ਹਾਂਜੀ।
ਬਹੁਤ ਸਾਰੀਆਂ ਸੇਵਾਵਾਂ ਨੇ ਤੁਹਾਡੀਆਂ, ਜੇ ਮੈਂ ਇੱਥੇ ਗਿਣਾਉਂਦਾ ਜਾਵਾਂ ਤਾਂ ਬਹੁਤ ਸੇਵਾਵਾਂ ਨੇ ਜਿਹੜੀਆਂ ਟਾਈਮ ਲੱਗੂਗਾ ਮੈਨੂੰ ਗਿਣਾਉਂਦੇ ਹੋਏ।
ਨਹੀਂ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਮੈਂ ਇੱਕ ਜ਼ਰੂਰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅੱਜ ਤੋਂ ਤਕਰੀਬਨ 6 ਸਾਲ ਪਹਿਲਾਂ ਸਾਨੂੰ ਸਾਰੇ ਏਅਰਪੋਰਟਾਂ ਦੇ ਉੱਤੇ ਸਾਡੀ ਦਸਤਾਰ ਉਤਰਨੀ ਸ਼ੁਰੂ ਹੋ ਗਈ ਸੀ ਭਾਈ ਅਮਰੀਕ ਸਿੰਘ ਜੀ।
ਜੀ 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 ਜੀ
ਜਦੋਂ barcelona ਜਾਂ valencia ਕਿਤੇ ਵੀ ਸਾਡੇ ਜੋ ਦਸਤਾਰ ਉਤਰਦੀ ਸੀ, ਉਹ ਅੰਦਰ ਵੜ ਕੇ ਚੈੱਕ ਕਰਦੇ ਸੀ ਦਸਤਾਰ ਲਾਹ ਕੇ ਸਾਡੀ।
ਜੀ
ਤੇ ਉਸ ਟਾਈਮ ਮੇਰੇ ਵੀਰ barcelona ਤੋਂ ਆਏ ਤੇ ਨਾਲ ਮੇਰੀ ਵੀ ਸੇਵਾ ਲੱਗੀ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਤੇ ਅਸੀਂ ਮੈਡਰਿਡ ਬੈਠ ਕੇ ਗੌਰਮੈਂਟ ਦੇ ਨਾਲ ਮੀਟਿੰਗ ਕੀਤੀ ਤੇ ਉਹ ਇੰਨੇ ਚੰਗੇ ਸੀ ਮਿਨਿਸਟਰੀ ਵਾਲੇ, ਉਹਨਾਂ ਨੂੰ ਅਸੀਂ ਆਪਣੇ ਧਰਮ ਬਾਰੇ ਦੱਸਿਆ ਗਿਆ ਤੇ ਧਰਮ ਬਾਰੇ ਦੱਸ ਕੇ ਤੇ ਉਹਨਾਂ ਨੇ ਉਸੇ ਟਾਈਮ ਤੋਂ ਹੀ ਦੇਖੋ ਇੱਕ ਤਾਂ ਹੁੰਦਾ ਕਿ ਵਿਚਾਰ ਕਰਾਂਗੇ, ਸੋਚਾਂਗੇ, ਤੁਹਾਡੇ ਬਾਰੇ ਫੈਸਲਾ ਦੇਵਾਂਗੇ ਵੀ ਇਹ ਕੀ ਹੋਣਾ ਚਾਹੀਦਾ, ਪਰ ਉਹ ਐਡਾ ਵਧੀਆ ਅਫਸਰ ਸੀ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ।
ਜੀ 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 ਜੀ
ਉਸੇ ਸਾਡੇ ਬੈਠੇ ਬੈਠੇ ਹੀ ਉਹ ਕਹਿੰਦਾ ਮੈਂ ਹੁਣੇ ਹੀ ਈਮੇਲਾਂ ਭੇਜਾਂਗਾ ਸਾਰੇ ਏਅਰਪੋਰਟਾਂ 'ਤੇ, ਅੱਜ ਤੋਂ ਬਾਅਦ ਕਿਸੇ ਸਿੱਖ ਦੀ ਦਸਤਾਰ ਨਹੀਂ ਉਤਰੇਗੀ। ਤੇ ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ, ਅੱਜ ਤੱਕ ਕਿਸੇ ਮੁੜ ਕੇ ਸਿੱਖ ਦੀ ਦਸਤਾਰ ਨਹੀਂ ਉਤਰੀ ਬਲੇ spain ਦੇ ਵਿੱਚ ਕਿਸੇ ਵੀ ਏਅਰਪੋਰਟ ਦੇ ਉੱਤੇ।
ਵਾਹਿਗੁਰੂ।
ਇਹ ਸਤਿਗੁਰ ਕਿਰਪਾ ਕਰਦੇ, ਆਪ ਹੀ ਸੇਵਾ ਲੈਂਦੇ ਆ ਸਿੰਘਾਂ ਕੋਲੋਂ।
ਇਹ ਗੋਨਾ ਜੀ ਜੀ
ਮੇਰੇ ਵੀਰ barcelona ਤੋਂ ਜਾਂ ਜਰੋਨੇ ਤੋਂ ਹੋਰ ਸਿੰਘ ਸਾਰੇ ਰਲ ਕੇ ਬਹੁਤ ਸੋਹਣੀ ਸੇਵਾ ਕਰਦੇ ਆ। ਧੰਨਵਾਦ ਆ ਸਾਰੇ ਵੀਰਾਂ ਦਾ।
ਲਾਭ ਸਿੰਘ ਜੀ, ਇੱਕ ਗੱਲ ਰਹਿ ਗਈ ਆਪਣੀ ਵਿੱਚ। ਗੱਲ ਇਹ ਰਹਿ ਗਈ ਆ ਕਿ ਸਿੱਖ ਧਰਮ ਬਹੁਤ ਕੰਟਰੀਆਂ 'ਚ ਰਜਿਸਟਰ ਹੋ ਰਿਹਾ ਆ, ਪਰ spain ਦੀ ਸੰਗਤ ਬਹੁਤ ਵਧਾਈ ਦੀ ਪਾਤਰ ਆ। ਪਤਾ ਲੱਗਾ ਆ ਕਿ ਤੁਸੀਂ ਕਾਫੀ ਹੱਦ ਤੱਕ ਇਸ ਵਿਸ਼ੇ ਨੂੰ ਤੁਸੀਂ ਐਂਡ ਤੱਕ ਲੈ ਗਏ ਹੋ ਤੇ ਥੋੜ੍ਹਾ ਜਿਹਾ ਸਮਾਂ ਰਹਿ ਗਿਆ ਅੱਗੇ। ਉਹਦੇ ਬਾਰੇ ਕੋਈ ਤੁਹਾਡੇ ਕੋਲ ਜਾਣਕਾਰੀ ਹੋਵੇ, ਸਿੱਖ ਧਰਮ ਰਜਿਸਟਰ spain ਦੇ ਵਿੱਚ ਯਾਨੀ ਕਿ ਸਿੱਖ ਐਕਟ ਲੱਗੇਗਾ ਜਦੋਂ ਤੁਸੀਂ ਆਪਣੇ ਪੇਪਰ ਰੀਨਿਊ ਕਰਾਓਗੇ, ਜਦੋਂ ਤੁਸੀਂ ਵਿਆਹ ਕਰਾਓਗੇ, ਉਹਦੇ ਉੱਤੇ ਯਾਨੀ ਕਿ ਲਿਖਿਆ ਜਾਵੇਗਾ ਸਿੱਖ ਰਜਿਸਟ੍ਰੇਸ਼ਨ ਅਧੀਨ ਇਹ ਹੋ ਰਿਹਾ ਆ। ਗੁਰੂ ਘਰ ਦੇ ਵਿੱਚ ਵੀ ਤੁਹਾਡੀ ਰਜਿਸਟ੍ਰੇਸ਼ਨ ਹੋ ਸਕਦੀ ਆ।
ਹਾਂਜੀ।
ਤੇ ਉਹਦੇ ਵਾਸਤੇ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਕਿਉਂਕਿ ਅੱਜ ਤੱਕ ਜਿਹੜਾ ਵੀ ਡਾਕੂਮੈਂਟ ਹੁੰਦਾ ਆ, ਭਾਵੇਂ ਵਿਆਹ ਦਾ ਸਰਟੀਫਿਕੇਟ ਹੁੰਦਾ ਆ, ਉਹਦੇ ਉੱਤੇ ਹਿੰਦੂ ਲਿਖ ਦਿੰਦੇ ਆ, ਸਿੱਖ ਰਜਿਸਟ੍ਰੇਸ਼ਨ ਨਹੀਂ ਆ। ਤੇ ਇਸ ਵਾਸਤੇ ਤੁਸੀਂ ਜਿਹੜੀ ਜਿਹੜਾ ਉਪਰਾਲਾ ਹੋ ਰਿਹਾ ਉਹਦੇ ਬਾਰੇ ਆਪਾਂ ਸੰਗਤ ਨੂੰ ਪੂਰੀ ਤਰ੍ਹਾਂ ਦੱਸ ਦਈਏ, ਕਿੰਨੇ ਆਪਣੇ ਵੀਰ ਲੱਗੇ ਆ, ਕਿਹੜੇ ਕਿਹੜੇ ਵੀਰ ਲੱਗੇ ਆ, ਕਿੰਨਾ ਕੁ ਆਪਣਾ ਯੋਗਦਾਨ, ਕਿੰਨਾ ਕੁ ਸਮਾਂ ਹੋ ਗਿਆ, ਕੀ ਆਪਾਂ ਹੁਣ ਤੱਕ ਕਰ ਚੁੱਕੇ ਹਾਂ।
ਹਾਂਜੀ ਭਾਈ ਅਮਰੀਕ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਜਾਣਨਾ ਬਹੁਤ ਜ਼ਰੂਰੀ ਆ ਕਿ ਸਿੱਖ ਧਰਮ ਰਜਿਸਟਰਡ ਕਿਉਂ ਕਰਵਾਉਣਾ ਪੈਣਾ ਸਾਨੂੰ, ਕੀ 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 ਸਾਨੂੰ ਇਹਦੇ ਫਾਇਦੇ ਹੋਣਗੇ।
ਜੀ
ਦੇਖੋ, ਸਭ ਤੋਂ ਵੱਡਾ ਫਾਇਦਾ ਤਾਂ ਸਾਡੋ ਜੋ ਸ੍ਰੀ ਸਾਹਿਬ ਅਸੀਂ ਪਾਉਂਦੇ ਹਾਂ, ਅੱਜ ਵੀ ਸਾਨੂੰ ਉਹ ਜਦੋਂ ਅਸੀਂ ਸਾਨੂੰ ਇਜਾਜ਼ਤ ਨਹੀਂ ਪਾਉਣ ਦੀ, ਕਿਉਂਕਿ ਕਿਸੇ ਮੇਰੇ ਵੀਰ ਦੀ ਲਹਾਈ ਜਾਂਦੀ ਆ, ਮੈਨੂੰ ਫੋਨ ਕਰ ਲੈਂਦੇ ਆ ਕਈ ਵਾਰੀ ਕਿ ਮੇਰੇ ਪੁਲਿਸ ਨੇ ਸ੍ਰੀ ਸਾਹਿਬ ਲਹਾ ਲਿਆ।
ਜੀ
ਚਲੋ ਅਸੀਂ ਵਾਪਸ ਲਾਏ ਉਹਨੇ ਜਾ ਕੇ, ਪਰ ਕਾਨੂੰਨ ਦੇ ਹਿਸਾਬ ਨਾਲ ਅਸੀਂ ਸ੍ਰੀ ਸਾਹਿਬ ਨਹੀਂ ਪਹਿਨ ਸਕਦੇ, ਕਿਉਂਕਿ ਉਹਨਾਂ ਵਾਸਤੇ ਇਹ ਚਾਕੂ ਜਾਂ ਛੁਰੀ ਸਮਝਦੇ ਆ ਉਹ।
ਜੀ
ਅਤੇ ਇਸ ਅਧੀਨ ਉਹ ਇੱਕ ਇਹ ਮਸਲਾ ਸਾਡਾ ਹੱਲ ਹੋ ਜਾਏਗਾ।
ਜੀ ਜੀ
ਅਤੇ ਦੂਜਾ, ਜੋ ਵਿਆਹ ਹੁੰਦੇ ਆ ਸਾਡੇ gurdwara sahib ਦੇ ਵਿੱਚ, ਉਹਨੂੰ ਮਾਨਤਾ ਨਹੀਂ ਦਿੰਦੀ ਗੌਰਮੈਂਟ ਇੱਥੇ ਦੀ।
ਜੀ ਜੀ ਮਾਨਤਾ ਨਹੀਂ ਦਿੰਦੇ
ਜਦੋਂ ਤੱਕ ਸਾਡੇ ਕੋਲ ਸਰਟੀਫਿਕੇਟ ਨਹੀਂ ਅਸੀਂ ਦਿੰਦੇ, ਸਾਡਾ ਧਰਮ ਰਜਿਸਟਰ ਨਹੀਂ ਹੁੰਦਾ, ਉਨੀ ਦੇਰ ਤੱਕ ਕੋਈ ਵੀ ਕੋਈ ਮਾਨਤਾ ਨਹੀਂ ਦੇ ਸਕਦਾ, ਇਹ ਕਾਨੂੰਨ ਆ।
ਜੀ ਜੀ ਜੀ
ਉਹਦੇ ਵਾਸਤੇ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਉਪਰਾਲਾ ਕੀਤਾ ਕਿ ਧਰਮ ਸਭ ਤੋਂ ਪਹਿਲਾਂ ਰਜਿਸਟਰ ਹੋਣਾ ਬਹੁਤ ਜ਼ਰੂਰੀ ਆ।
ਜੀ ਜੀ
ਇਹਦੇ ਵਾਸਤੇ ਆਪ ਜੀ ਨੂੰ ਪਤਾ ਸਭ ਸੰਗਤ ਨੂੰ ਕਿ ਕਈ ਸਾਲ ਹੋ ਗਿਆ ਸਾਨੂੰ ਲੱਗਿਆ ਨੂੰ।
ਜੀ
ਦੇਖੋ, ਕੰਮ ਬਹੁਤ ਵੱਡਾ ਏ, ਕਹਿ ਦੇਣਾ ਸੌਖਾ, ਪਰ ਜਦੋਂ ਵਿਚਰਦੇ ਆ ਵਿੱਚ ਉਦੋਂ ਪਤਾ ਲੱਗਦਾ ਕਿਹੜੀਆਂ ਕਿਹੜੀਆਂ ਸਾਨੂੰ ਪ੍ਰੋਬਲਮ ਆਉਂਦੀਆਂ, ਕਿੰਨਾ ਵੀ ਕਿੰਨਾ ਕੰਮ ਸਾਡਾ ਰਹਿੰਦਾ, ਕਿੰਨਾ ਕੁ ਹੋ ਗਿਆ।
ਕਿੰਨਾ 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 ਕੁ ਜੀ, ਕਿੰਨਾ ਕੁ ਆਪਣਾ ਰਹਿ ਗਿਆ? ਕਿਉਂਕਿ ਕਈ ਆਪਾਂ ਨੂੰ ਸਵਾਲ ਵੀ ਸੋਸ਼ਲ ਮੀਡੀਆ ਤੇ ਆਉਂਦੇ ਆ, ਜਿਹੜੇ ਬੰਦੇ ਸਿੱਖ ਧਰਮ ਰਜਿਸਟਰ ਕਰਾਉਣ ਵਾਸਤੇ ਤੁਰੇ ਸੀ ਕਿੱਥੇ ਗਵਾਚ ਗਏ ਨੇ, ਕਿੱਥੇ ਕਿਉਂਕਿ ਕਿੰਤੂ ਪਰੰਤੂ ਕਰਨ ਵਾਲੇ ਵੀ ਬਹੁਤ ਲੋਕ ਨੇ ਜਿਨ੍ਹਾਂ ਨੇ ਆਪ ਕੁਝ ਕਰਨਾ ਨਹੀਂ ਹੁੰਦਾ, ਜਿਨ੍ਹਾਂ ਨੇ ਡੱਕਾ ਨਹੀਂ ਤੋੜਨਾ ਹੁੰਦਾ, ਸਿਰਫ ਚੱਕ ਕੇ ਪੋਸਟ ਪਾਉਣੀ ਹੁੰਦੀ ਆ, ਤਮਾਸ਼ਾ ਵੇਖਣਾ ਹੁੰਦਾ ਵਾ ਕਿ ਜਿਹੜੇ ਲੋਕ ਕਿਲੋਮੀਟਰਾਂ ਦੇ ਕਿਲੋਮੀਟਰ ਤੈਅ ਕਰਦੇ ਨੇ, ਜਿਹੜੇ ਲੋਕ ਪ੍ਰਬੰਧਕਾਂ ਦੇ ਵਿੱਚ ਜੁੜੇ ਹੋਏ ਨੇ, ਜਿਹੜੇ ਲੋਕ ਕੁਝ ਕਰ ਰਹੇ ਨੇ, ਉਹਨਾਂ ਦੀਆਂ ਲੱਤਾਂ ਖਿੱਚਣ ਵਾਲਾ ਕੰਮ ਜ਼ਰੂਰ ਕਰਨਾ ਹੁੰਦਾ।
ਹਾਂਜੀ, ਆਉਂਦੇ, ਹਾਂਜੀ ਹਾਂਜੀ, ਵੀ ਕੀ ਬਣਿਆ। ਹਾਂਜੀ ਹਾਂਜੀ ਹਾਂਜੀ।
ਇਹ ਕੰਮ ਆਪਣਾ ਕਿੱਥੇ ਕੁ ਤੱਕ ਪਹੁੰਚ ਚੁੱਕਾ ਆ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਭਾਈ ਅਮਰੀਕ ਸਿੰਘ ਜੀ, ਦੇਖੋ ਇਹ ਧਰਮ ਰਜਿਸਟਰ ਕਰਾਉਣਾ ਕੋਈ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਆਪਣੀ ਸੋਭਾ ਖੱਟ ਰਹੇ ਹਾਂ, ਨਹੀਂ, ਅਸੀਂ ਨਾ ਕਿਸੇ ਕੇ ਬਹਿਸਣਾ ਚਾਹੁੰਦੇ ਹਾਂ, ਨਾ ਕਿਸੇ ਦਾ ਝਗੜਨਾ ਚਾਹੁੰਦੇ ਹਾਂ।
ਜੀ ਜੀ ਜੀ
ਅਸੀਂ ਆਪਣਾ ਕੰਮ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਤੁਰੇ ਹਾਂ ਅਤੇ ਉਹ ਅਰਦਾਸ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਣੀ ਰਫਤਾਰ ਦੇ ਨਾਲ ਚੱਲ ਰਹੇ ਹਾਂ ਸਾਰੇ।
ਜੀ।
ਕਿ ਸਾਡੇ ਮੇਰੇ ਵੀਰ ਭਾਈ ਸੁਖਦੇਵ ਸਿੰਘ ਜੀ ਜਰੋਨਾ ਤੋਂ ਅਤੇ ਭਾਈ ਮਿਹਰ ਸਿੰਘ ਜੀ ਬਿੱਕ ਤੋਂ, ਮੈਂ ਅਤੇ ਉੱਧਰ ਭਾਈ ਸੁਰਜੀਤ ਸਿੰਘ ਜੀ ਅਲੋਟ ਤੋਂ, ਮੁਰਸੀਆ ਤੋਂ, ਅਤੇ ਹੋਰ ਮੇਰੇ ਵੀਰ ਜੋ ਕਾਫੀ ਲੰਮੇ ਅਰਸੇ ਤੋਂ ਭਾਈ ਜ਼ੋਰਤ ਦੀ ਮਾਰ ਤੋਂ ਭਾਈ ਸੁਖਵਿੰਦਰ ਸਿੰਘ ਜੀ ਅਤੇ ਭਾਈ ਹਰਦੇਵ ਸਿੰਘ ਜੀ barcelona ਤੋਂ, ਪ੍ਰਿੰਸ ਵੀਰ ਜੀ, ਜਿਹੜੇ ਕਾਫੀ ਸਿੰਘ ਆ ਜੋ ਸਾਡੇ ਗੱਲ ਹੁਣ ਜੁੜੇ ਹੋਏ ਆ, ਸਾਰੇ ਇਕੱਠੇ ਹੋ ਕੇ, ਦੇਖੋ ਕਿਸੇ ਇੱਕ ਦਾ ਕੰਮ ਨਹੀਂ, ਸਾਰੇ ਇਕੱਠੇ ਹੋ ਕੇ ਅਸੀਂ ਕਰਨ ਲੱਗੇ ਹੋਏ ਆ।
ਯੂਰਪ ਦੀ ਮਾਰ ਤੋਂ ਸੁਖਵਿੰਦਰ ਸਿੰਘ ਜੀ। ਜੀ ਜੀ। ਹੂੰ।
ਸਾਨੂੰ ਪ੍ਰੋਬਲਮ ਐਂਡ ਦੇ ਵਿੱਚ ਇਹ ਆਈ ਆ ਕਿ ਉਹਨਾਂ ਨੇ ਮੰਗਿਆ ਸਾਡੇ ਕੋਲੋਂ 10 ਸਟੇਟਾਂ ਦੇ ਵਿੱਚੋਂ ਤੁਹਾਡਾ ਸਿੱਖਾਂ ਦੇ ਰਜਿਸਟਰੀ ਜ਼ਰੂਰੀ ਆ, ਗੁਰੂ ਘਰ ਸੰਸਥਾਵਾਂ ਕੋਈ ਰਜਿਸਟਰ ਹੋਣੀ ਚਾਹੀਦੀ ਹੈ, ਜਾਂ ਗੁਰੂ ਘਰ ਦੀ ਜਾਂ ਕੋਈ ਹੋਰ ਸੰਸਥਾ।
ਜਿੱਦਾਂ ਹੁਣ ਹੂੰ ਹੂੰ ਹੂੰ
ਉਹ ਦੇਖੋ 8 ਸਟੇਟਾਂ ਦੇ ਵਿੱਚ ਹੈਗੀਆਂ ਇੱਥੇ, ਉਹ ਕਵਰ ਕਰ ਲਈਆਂ, ਪਰ 2 ਸਟੇਟਾਂ ਵਿੱਚ ਸਾਡੀਆਂ ਰਹਿੰਦੀਆਂ।
ਹੂੰ।
ਇੱਕ ਹੁਣ ਮੈਡਰਿਡ ਤੋਂ ਅੱਗੇ ਇੱਕ ਸਟੇਟ ਪੈਂਦੀ ਆ, ਉੱਥੇ ਵੀ ਸਾਡਾ ਉਪਰਾਲਾ ਸਾਲਾਮਾਂਕਾ, ਹਾਂਜੀ ਸਾਲਾਮਾਂਕਾ, ਉੱਥੇ ਵੀ ਸਾਡਾ ਉਪਰਾਲਾ, ਉੱਥੋਂ ਸਾਨੂੰ ਵੀਰ ਲੱਭੇ ਆ ਅਤੇ ਉਹਨਾਂ ਗੈਲ ਵੀ ਸਾਡਾ ਰਾਬਤਾ ਹੋਇਆ ਵਾ।
ਸਲਾਮਾਂਕਾ। ਜੀ। ਹੂੰ
ਉਹਨਾਂ ਨੂੰ ਅਸੀਂ ਆਖਿਆ ਕਿ ਤੁਸੀਂ ਉਹ 5-7 ਮੈਂਬਰਾਂ ਘਰ ਦੇ, ਅਸੀਂ ਕਿਹਾ 7 ਹੀ ਆਪਣੀ ਇੱਕ ਸੰਸਥਾ ਤਿਆਰ ਕਰ ਲਓ ਉੱਥੇ, ਤਾਂ ਕਿ ਅਸੀਂ ਪੇਪਰਾਂ ਦੇ ਵਿੱਚ ਉਹ ਗੌਰਮੈਂਟ ਨੂੰ ਦੇ ਸਕੀਏ।
ਹੂੰ ਹੂੰ।
ਅਤੇ 17 ਸਟੇਟਾਂ, ਹਾਂਜੀ,
spain ਦੀਆਂ ਟੋਟਲ 17 ਸਟੇਟਾਂ ਨੇ, 17 ਸਟੇਟਾਂ ਦੇ ਵਿੱਚੋਂ 10 ਸਟੇਟਾਂ ਦੇ ਵਿੱਚ ਪ੍ਰਬੰਧਕ ਜਿਹੜੀ ਆ ਕਮੇਟੀ ਜਿਹੜੀ ਆ ਉਹ ਰਜਿਸਟਰ ਹੋਣੀ ਜ਼ਰੂਰੀ ਆ, ਜਿਹਦਾ ਕਰਕੇ ਸਿੱਖ ਧਰਮ ਰਜਿਸਟਰ ਹੋ ਰੁਕਿਆ ਹੋਇਆ ਹੈ,
ਜ਼ਰੂਰੀ ਆ ਸਾਡੇ ਕੋਲ ਮੰਗਦੇ, ਬਹੁਤ ਜ਼ਰੂਰੀ ਆ। ਉਹ ਰੁਕਿਆ ਹੋਇਆ ਬਾਕੀ ਸਾਰੇ, ਕਿਉਂਕਿ ਸਿੱਖ ਧਰਮ ਰਜਿਸਟਰ ਕਰਾਉਣ ਵਾਸਤੇ ਇੱਕ ਕੰਮ ਨਹੀਂ, ਇਹਦੇ ਵਾਸਤੇ ਬਹੁਤ ਵੱਡੀ ਮਿਹਨਤ ਹੈ।
ਧੁਰਾ ਬਣ ਚੁੱਕਾ ਆ। ਜੀ
ਇੱਕ ਖਰੜਾ ਲਿਖਣਾ ਪੈਂਦਾ ਕਿ ਸਿੱਖ ਧਰਮ ਕਿੱਥੋਂ ਚਾਲੂ ਹੋਇਆ ਅਤੇ ਕੀ ਸਾਡੀਆਂ ਇਹਦੀਆਂ ਪਰਿਭਾਸ਼ਾ ਹੈ, ਇਹਦਾ ਕੀ ਮਹੱਤਤਾ ਹੈ, ਕਿਹੜੇ ਕਿਹੜੇ ਗੁਰੂ ਹੋਏ, ਕਿਹੜੇ ਕਿਹੜੇ ਗੁਰੂ ਨੇ ਕੀ ਕੀ ਕੀਤਾ, ਹਰ ਇੱਕ ਚੀਜ਼ ਸਾਨੂੰ ਲਿਖਤੀ ਦੇਣੀ ਪੈਣੀ ਆ।
ਜੀ ਜੀ।
ਹਾਂਜੀ, ਟਰਾਂਸਲੇਸ਼ਨ ਕਰਕੇ ਸਪੈਨਿਸ਼ ਵਿੱਚ।
ਟਰਾਂਸਲੇਸ਼ਨ ਕਰਕੇ। ਬਿਲਕੁਲ
ਇਹ ਛੋਟਾ ਕੰਮ ਨਹੀਂ, ਬਹੁਤ ਭਾਈ ਸੁਖਦੇਵ ਸਿੰਘ ਉਹਨਾਂ ਨੇ, ਭਾਈ ਹਰਦੇਵ ਸਿੰਘ ਉਹਨਾਂ ਨੇ, ਹੋਰ ਮੇਰੇ ਵੀਰਾਂ ਨੇ, ਗੁਰਸਿੱਖਾਂ ਨੇ ਰਲ ਕੇ ਬਹੁਤ ਵੱਡਾ ਉਪਰਾਲਾ ਉਹਨਾਂ ਦਾ, ਉਹ ਲੱਗੇ ਹੋਏ ਆ ਪਰ ਆਪਣੀ ਰਫਤਾਰ ਦੇ ਨਾਲ।
ਜੀ। ਜੀ
ਉਹ ਕਹਿੰਦੇ ਕੋਈ ਬੋਲਦਾ, ਅਸੀਂ ਪਹਿਲੀ ਵਾਰੀ ਮੈਂ ਸ਼ਾਇਦ ਇਹ ਲਫ਼ਜ਼ ਮੈਂ ਚੈਨਲ ਦੇ ਉੱਤੇ ਬੋਲ ਰਿਹਾ, ਕਿਉਂਕਿ ਅੱਜ ਤੱਕ ਉਹਨਾਂ ਨੇ ਡੱਕਿਆ ਸੀ ਕਿ ਆਪਾਂ ਨੇ ਆਪਣੀ ਸੋਭਾ ਨਹੀਂ ਖੱਟਣੀ, ਇਹ ਨਹੀਂ ਕਹਿਣਾ ਕਿ ਅਸੀਂ ਕਰਵਾ ਰਹੇ ਹਾਂ, ਅਸੀਂ ਕਰਵਾ ਰਹੇ ਹਾਂ।
ਜੀ।
ਇਹ ਮਹਾਰਾਜ ਸੇਵਾ ਗੁਰੂ ਮਹਾਰਾਜ ਲੈ ਰਹੇ ਆ ਸਾਡੇ ਕੋਲੋਂ, ਸੱਚੇ ਪਾਤਸ਼ਾਹ।
ਵਾਹਿਗੁਰੂ ਜੀ।
ਚਲੋ ਅੱਜ ਤੁਸੀਂ ਸਵਾਲ ਕੀਤਾ ਅਤੇ ਮੈਨੂੰ ਉੱਤਰ ਦੇਣਾ ਪਿਆ ਅਤੇ ਮੈਂ ਉਹਨਾਂ ਕੋਲੋਂ, ਵੀਰਾਂ ਕੋਲੋਂ ਮਾਫੀ ਮੰਗਦਾ, ਕਿਉਂਕਿ ਜੇ ਦੱਸਾਂਗੇ ਨਹੀਂ ਸੰਗਤਾਂ ਨੂੰ ਕਿੱਥੋਂ ਪਤਾ ਚੱਲੇਗਾ।
ਤੇ ਜੋ ਅਸੀਂ ਕਰ ਰਹੇ ਹਾਂ, ਸਾਡੇ ਵੀਰ ਭਾਈ ਸਾਹਿਬ ਰਲ ਕੇ ਸਾਰੇ ਮੇਰੇ ਵੀਰ ਕਰ ਰਹੇ ਆ, ਉਹ ਸੰਗਤਾਂ ਨੂੰ ਦੱਸਣਾ ਬਹੁਤ ਜ਼ਰੂਰੀ ਆ। ਚਲੋ ਅੱਜ ਤੁਸੀਂ ਸਵਾਲ ਕੀਤਾ ਤੇ ਉਪਰਾਲਾ ਬਣਿਆ ਤੇ ਮੈਂ ਦੱਸ ਰਿਹਾ।
ਨਹੀਂ, ਸਵਾਲ ਤੇ ਕਈ ਵਾਰੀ ਸੰਗਤਾਂ ਦੇ ਪ੍ਰਤੀ ਮਨ ਵਿੱਚ ਵੀ ਆ, ਕਈ ਪੋਸਟਾਂ ਪਾ ਦਿੱਤੀਆਂ ਗਈਆਂ ਕਿ ਇਹ ਜੀ ਗੋਲਕਾਂ ਲੁੱਟਣ ਕਰਕੇ ਜੋ ਫੈਡਰੇਸ਼ਨ ਬਣਾਈ ਜਾ ਰਹੀ ਆ।
ਹਾਂਜੀ
ਅਕਸਰ ਜਦੋਂ ਵੀ ਕੋਈ ਭਾਵੇਂ ਪਿੰਡ ਦਾ ਕੋਈ ਕਾਰਜ ਕਰਨਾ ਹੋਵੇ, ਭਾਵੇਂ ਪਿੰਡ ਦੀ ਇੱਟ ਪੱਟ ਕੇ ਲਾਉਣੀ ਹੋਵੇ, ਤਾਂ ਪਿੰਡ ਦੇ ਵਿੱਚ ਵੀ ਦੂਸਰਾ ਬੰਦਾ ਉੱਠ ਕੇ ਕਹਿ ਦਿੰਦਾ ਕਿ ਇਹਨੇ ਇੱਟਾਂ ਚੱਕ ਕੇ ਆਪਣੇ ਘਰ ਨੂੰ ਲੈ ਜਾਣੀਆਂ ਵਾ, ਕਿਉਂਕਿ ਸੋਚਣ ਵਾਲੇ ਦੀ ਬਿਰਤੀ ਜਿਹੜੀ ਉਹ ਕਈ ਪ੍ਰਕਾਰ ਦੀ ਆ।
ਹਾਂਜੀ ਹਾਂਜੀ, ਕਈ ਪ੍ਰਕਾਰ ਦੀ ਹੁੰਦੀ ਹੈ ਨਾ।
ਇਸ ਲਈ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਆਪਾਂ ਤਾਂ ਇਹ ਗੱਲ ਕਰ ਸਕਦੇ ਹਾਂ, ਜਿੱਥੇ ਆਸਟਰੀਆ ਵਿਆਨਾ ਦੇ ਵਿੱਚ ਸਿੱਖ ਧਰਮ ਰਜਿਸਟਰ ਹੋਇਆ ਤੇ ਸਾਡੇ spain ਦੇ ਵਿੱਚ ਵੀ ਸਾਡੇ ਪ੍ਰਬੰਧਕਾਂ ਨੇ ਸਿੱਖ ਧਰਮ ਰਜਿਸਟਰ ਕਰਾਉਣ ਦੇ ਕਿਨਾਰੇ ਤੇ ਪਹੁੰਚ ਚੁੱਕੇ ਆ, ਫੈਡਰੇਸ਼ਨ ਬਣ ਚੁੱਕੀ ਆ, ਥੋੜ੍ਹਾ ਜਿਹਾ ਸਮਾਂ ਹੋਰ ਚਾਹੀਦਾ ਆ।
ਹਾਂਜੀ
ਇਹ ਜੋ ਵੀ ਹੋ ਰਿਹਾ ਆ, ਇਹ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ, ਪੀੜ੍ਹੀਆਂ ਦਰ ਪੀੜ੍ਹੀਆਂ ਤੁਹਾਡਾ ਇਤਿਹਾਸ ਰਚਿਆ ਜਾਵੇਗਾ ਜਿੱਥੇ ਇਹ ਕਾਰਜ ਹੋ ਰਹੇ ਨੇ।
ਹਾਂਜੀ
ਬਹੁਤ ਬਹੁਤ ਲਾਭ ਸਿੰਘ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਿੱਖ ਫੈਡਰੇਸ਼ਨ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਸੀ। ਇਸ ਉਪਰਾਲੇ ਨੂੰ ਗੋਨਾ ਕੰਗ ਜੀ ਕਰ ਰਹੇ ਨੇ, ਬੜੀ ਮਿਹਨਤ ਕਰ ਰਹੇ ਨੇ, ਕਿਉਂਕਿ ਕਦੇ ਇਹਨਾਂ ਦੀ ਮੀਟਿੰਗ ਹੁੰਦੀ ਆ ਯੂਰਪ ਦੀ ਮਾਰ, ਕਦੇ ਸੁਖਦੇਵ ਸਿੰਘ ਜੀ
ਬਿਲਕੁਲ ਜੀ, ਬਿਲਕੁਲ ਜੀ। ਜੀ ਜੀ,
ਹਾਂਜੀ,
ਨਾਲ, ਕਦੇ ਇਹਨਾਂ ਦੀ ਮੀਟਿੰਗ ਹੁੰਦੀ ਆ barcelona ਦੇ ਵਿੱਚ, ਕਦੇ ਇਹਨਾਂ ਦੀ ਹੁੰਦੀ ਆ ਮੈਡਰਿਡ ਦੇ ਵਿੱਚ।
ਕਦੀ ਮੈਡਰਿਡ ਜੀ। ਜੀ ਜੀ ਜੀ।
ਅਕਸਰ ਆਪਣਾ ਕੰਮਕਾਰ ਛੱਡ ਕੇ ਮੂਵ ਕਰਨਾ, ਕਿਤੇ ਦੂਰ ਨੇੜੇ ਜਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਇਹ ਗੁਰੂ ਘਰ ਦੀ ਸੇਵਾ ਕਰ ਰਹੇ ਨੇ ਤੇ ਬਹੁਤ ਵਧੀਆ ਸੇਵਾ ਕਰ ਰਹੇ ਨੇ। ਸਾਡਾ ਸਹਿਯੋਗ ਹੈ ਇਹਨਾਂ ਦੇ ਨਾਲ, ਅਸੀਂ ਪੂਰੀ ਤਰ੍ਹਾਂ ਨਾਲ ਖੜ੍ਹੇ ਹਾਂ। ਜੋ ਵੀ ਹੋਊਗਾ ਅਸੀਂ ਆਪਣੇ ਸੋਸ਼ਲ ਅਕਾਊਂਟ ਤੋਂ ਇਸ਼ੂ ਕਰਦੇ ਜਾਵਾਂਗੇ। ਜਿਹੜੇ ਮੇਰੇ ਵੀਰ ਭਰਾ ਜਿੱਥੇ ਸਲਾਮਾਂਕਾ ਜਾਂ ਉਹ ਹੋਰ ਏਰੀਏ ਦੇ ਵਿੱਚ ਰਹਿੰਦੇ ਨੇ, ਜੇ ਵੀਡੀਓ ਉਹਨਾਂ ਤੱਕ ਪਹੁੰਚਦੀ ਆ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਕਿਉਂਕਿ ਉੱਥੇ ਵੀ ਜਿਹੜੀਆਂ ਪ੍ਰਬੰਧਕ ਕਮੇਟੀਆਂ ਰਜਿਸਟਰ ਕਰਵਾ ਲਈਆਂ ਜਾਣ, ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਨੂੰ ਲੋੜ ਆ ਉਹ ਜ਼ਰੂਰਤ ਪੂਰੀ ਹੋ ਸਕੇ।
ਸੰਪਰਕ ਕਰਨ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹੁਣ ਤੱਕ ਲਈ ਇੰਨਾ ਕੁ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ sahilsingh ਦੇ ਨਾਲ ਨਾਲ ਪੰਜਾਬ ਤੋਂ spain, valencia ਸ਼ਹਿਰ।